ਸਰ ਰਾਸ਼ਪਤੀ ਦੀ ਯਾਮਤ ਦੇ ਕਿਹੋ ਜਿਹੇ ਜਿਹੜੇ ਹੈਗੇ ਆ ਰੂਟ ਪਲਾਨ ਕੀਤੇ ਗਏ ਨੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੀਦੀ ਆ ਅਸੀਂ ਮਾਨਯੋਗ ਵੀਆਈਪੀ ਵੀਆਈਪੀ ਦੇ ਆਮਦ ਦੇ ਸਬੰਧ ਦੇ ਵਿੱਚ ਵੱਖ-ਵੱਖ ਰੂਟ ਪਲਾਨ ਤਿਆਰ ਕੀਤੇ ਨੇ ਉਹਦੇ ਵਿੱਚ ਇੱਕ ਦੋ ਰੂਟ ਦੇ ਉੱਪਰ ਅਸੀਂ ਡਿਵਰਜਨ ਵਾਸਤੇ ਜਿਹੜੀ ਹੈਗੀ ਹੈ ਪਹਿਲਾਂ ਹੀ ਅਸੀਂ ਐਂਟੀਸੀਪੇਟ ਕਰ ਰਹੇ ਆ ਤਾਂ ਕਿ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਇਸ ਦੇ ਵਿੱਚ ਮੇਨ ਜਿਹੜਾ ਹੈਗਾ ਡੱਬੌਲੀ ਤੋਂ ਆਉਣ ਵਾਲੇ ਵਿਅਕਤੀ ਨੇ ਜਿਨ੍ਹਾਂ ਨੇ ਬਠਿੰਡੇ ਆਉਣਾ ਉਹਨਾਂ ਨੂੰ ਅਸੀਂ ਵਾਇਆ ਤਲਵੰਡੀ ਰਾਮਾ ਮੰਡੀ ਦੇ ਵਿੱਚੋਂ ਅਸੀਂ ਡਿਵਰਟ ਕਰ ਰਹੇ ਆ ਸਿਮਿਲਰਲੀ ਜਿਨ੍ਹਾਂ ਨੇ ਅੱਗੇ ਚੰ ਤਲਵੰਡੀ ਤੇ ਰਾਮਪੁਰਾ ਫੂਲ ਜਾਣਗੇ ਤੇ ਜਿਨ੍ਹਾਂ ਨੇ ਮਾਨਸਾ ਸਾਈਡ ਜਾਣਾ ਉਤਰਵੰਡੀ ਤੋਂ ਮਾਨਸਾ ਜਾਣਗੇ ਜਿਨ੍ਹਾਂ ਨੇ ਵਿਅਕਤੀਆਂ ਨੇ ਬਾਕੀ ਜਗ੍ਹਾ ਦੇ ਉੱਪਰੋਂ ਫਰੀਦਕੋਟ ਜਾਂ ਰਾਮਪੁਰਾ ਫੂਲ ਜਾਂ ਚੰਡੀਗੜ੍ਹ ਤੋਂ ਬਟਿੰਡਾ ਆਇਆ ਹੁੰਦੇ ਡਬਲ ਜਾਣਾ ਉਹ ਸਿਮਿਲਰਲੀ ਉਸੇ ਰੂਟ ਦੇ ਤਹਿਤ ਹੀ ਤਲਵੰਡੀ ਰਾਮਾ ਮੰਡੀ ਮੋੜ ਉਸ ਰੂਟ ਨੂੰ ਫੋਲੋ ਕਰਨਗੇ ਤੇ ਉਧਰੋਂ ਹੁੰਦੇ ਹੋਏ ਡਵਰਟ ਹੁੰਦੇ ਹੋਏ ਜਿਹੜੇ ਹੈਗੇ ਅੱਗੇ ਡਬਲ ਨੂੰ ਜਾਣਗੇ ਸੋ ਸਾਰਿਆਂ ਨੂੰ ਅਪੀਲ ਹੈ ਕਿਰਪਾ ਕਰਕੇ ਜਿਹੜਾ ਅਸੀਂ ਰੂਟ ਪਲਾਨ ਜਾਰੀ ਕਰ ਰਹੇ ਆਂ ਇਨਾਂ ਦੀ ਪਾਲਣਾ ਕਰੋ ਕਿਉਂਕਿ ਤਾਂ ਕਿ ਆਮ ਪਬਲਿਕ ਨੂੰ ਜਿਹੜਾ ਇਸ ਮੰਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਸਰ ਕਿੰਨਾ ਟਾਈਮ ਜਿਹੜਾ ਰੂਟ ਡਵਰਟ ਰਹੇਗਾ ਇਹ ਤਕਰੀਬਨ 4 ਘੰਟੇ ਦੇ ਕਰੀਬ ਅਸੀਂ ਡਿਵਰਜਨ ਪਲਾਨ ਤਿਆਰ ਕੀਤਾ ਹੈ ਸਰ ਰਾਸ਼ਟਰਪਤੀ ਦੀ ਆਮਦ ਦੇ ਕਿਹੋ ਜਿਹੇ ਜਿਹੜੇ ਹੈਗੇ ਆ ਰੂਟ ਪਲਾਨ ਕੀਤੇ ਗਏ ਨੇ ਲੋਕਾਂ ਨੂੰ ਕੀ ਅਪੀਲ ਕਰੀ ਚਾਹੁੰਦੇ ਆ ਅਸੀਂ ਮਾਨਯੋਗ ਵੀਆਈਪੀ ਵੀਆਈਪੀ ਦੇ ਆਮਦ ਦੇ ਸੰਬੰਧ ਵਿੱਚ ਵੱਖ-ਵੱਖ ਰੂਟ ਪਲਾਨ ਤਿਆਰ ਕੀਤੇ ਨੇ ਉਦੇ ਵਿੱਚ ਇੱਕ ਦੋ ਰੂਟ ਦੇ ਉੱਪਰ ਅਸੀਂ ਡਿਵਰਜਨ ਵਾਸਤੇ ਜਿਹੜੀ ਹੈਗੀ ਹੈ ਪਹਿਲਾਂ ਹੀ ਅਸੀਂ ਐਂਟੀਮੇਟ ਕਰ ਰਹੇ ਹਾਂ ਤਾਂ ਕਿ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਇਸ ਦੇ ਵਿੱਚ ਮੇਨ ਜਿਹੜਾ ਹੈਗਾ ਡੱਬੌਲੀ ਤੋਂ ਆਉਣ ਵਾਲੇ ਇਹ ਵਿਅਕਤੀ ਨੇ ਜਿਨ੍ਹਾਂ ਨੇ ਬਠਿੰਡੇ ਆਉਣਾ ਉਹਨਾਂ ਨੂੰ ਅਸੀਂ ਬਾਇਆ ਤਲਵੰਡੀ ਰਾਮਾ ਮੰਡੀ ਦੇ ਵਿੱਚੋਂ ਅਸੀਂ ਡਿਵਰਟ ਕਰ ਰਹੇ ਹਾਂ ਸਿਮਿਲਰਲੀ ਜਿਨ੍ਹਾਂ ਨੇ ਅੱਗੇ ਚੰਡੀਗੜ੍ਹ ਜਾਣਾ ਉਹ ਤਲਵੰਡੀ ਤੇ ਰਾਮਪੁਰਾ ਫੋਲ ਜਾਣਗੇ ਤੇ ਜਿਨ੍ਹਾਂ ਨੇ ਮਾਨਸਾ ਸਾਈਡ ਜਾਣਾ ਉਹ ਤਲਵੰਡੀ ਤੋਂ ਮਾਨਸਾ ਜਾਣਗੇ ਜਿਨ੍ਹਾਂ ਨੇ ਵਿਅਕਤੀਆਂ ਨੇ ਬਾਕੀ ਜਗ੍ਹਾ ਦੇ ਉੱਪਰੋਂ ਫਰੀਦਕੋਟ ਜਾਂ ਰਾਮਪੁਰਾ ਫੂਲ ਜਾਂ ਚੰਡੀਗੜ੍ਹ ਤੋਂ ਬਠਿੰਡਾ ਵਾਇਆ ਹੁੰਦੇ ਡਬਲ ਜਾਣਾ ਉਹ ਸਿਮਿਲਰਲੀ ਉਸੇ ਰੂਟ ਦੇ ਤਹਿਤ ਹੀ ਤਲਵੰਡੀ ਰਾਮਾ ਮੰਡੀ ਮੋੜ ਉਸ ਰੂਟ ਨੂੰ ਫੋਲੋ ਕਰਨਗੇ ਤੇ ਉਧਰੋਂ ਹੁੰਦੇ ਹੋਏ ਡਵਰਟ ਹੁੰਦੇ ਹੋਏ ਜਿਹੜੇ ਹੈਗੇ ਅੱਗੇ ਡਬਲ ਨੂੰ ਜਾਣਗੇ ਸੋ ਸਾਰਿਆਂ ਨੂੰ ਅਪੀਲ ਹੈ ਕਿਰਪਾ ਕਰਕੇ ਜਿਹੜਾ ਅਸੀਂ ਰੂਟ ਪਲਾਨ ਜਾਰੀ ਕਰ ਰਹੇ ਹਾਂ ਇਹਨਾਂ ਦੀ ਪਾਲਣਾ ਕਰੋ ਕਿਉਂਕਿ ਤਾਂ ਕਿ ਆਮ ਪਬਲਿਕ ਨੂੰ ਜਿਹੜਾ ਇਸ ਮੰਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਸਰ ਕਿੰਨਾ ਟਾਈਮ ਜਿਹੜਾ ਰੂਟ ਡਵਰਟ ਰਹੇਗਾ ਇਹ ਤਕਰੀਬਨ 4 ਘੰਟੇ ਦੇ ਕਰ Come <sighs> on.